ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਦੀਆਂ ਸਰਾਵਾਂ 'ਚ ਆਨਲਾਈਨ ਬੁਕਿੰਗ ਦੀ ਸਾਈਬਰ ਠੱਗੀ ਦਾ ਨਹੀਂ ਰੁਕ ਰਿਹਾ ਸਿਲਸਿਲਾ, ਫਿਰ ਠੱਗੀ ਦੇ ਮਾਮਲੇ ਸਾਹਮਣੇ ਆਏ ਹਨ। ਇਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੱਲੋਂ ਮੁੜ ਤੋਂ ਅੰਮ੍ਰਿਤਸਰ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ। ਇਸ ਮੌਕੇ ਸਰਾਂ ਦੇ ਮੈਨੇਜਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਸਾਰਾਗੜ੍ਹੀ ਸਰਾਂ ਦੇ ਨਾਂ ਤੇ ਜਾਅਲੀ ਵੈਬਸਾਈਟ ਬਣਾ ਕੇ ਸਾਈਬਰ ਠੱਗ ਵੱਲੋਂ ਸੰਗਤ ਦੀ ਲੁੱਟ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ 6 ਮਹੀਨੇ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਵੱਲੋਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਦੇ IT wing ਨੇ ਸਾਈਬਰ ਠੱਗ ਦੀ ਜਾਅਲੀ ਵੈਬਸਾਈਟ ਬੰਦ ਕਰਵਾਈ ਸੀ। ਹੁਣ ਮੁੜ ਕੁਝ ਅਰਸਾ ਠੱਗੀ ਠੋਰੀ ਬੰਦ ਰਹਿਣ ਤੋਂ ਬਾਅਦ ਮੁੜ ਸਾਈਬਰ ਠੱਗ ਸਰਗਰਮ ਹੋਣੇ ਸ਼ੁਰੂ ਹੋ ਗਏ ਨੇ। ਪਿਛਲੇ 2 ਦਿਨਾਂ 'ਚ ਅਨੇਕਾਂ ਸ਼ਰਧਾਲੂਆਂ ਨੂੰ ਫਿਰ ਤੋਂ ਠੱਗੀ ਦਾ ਸ਼ਿਕਾਰ ਬਣਾਇਆ ਗਿਆ, ਜਿਸ ਦੇ ਚਲਦੇ ਸ਼੍ਰੋਮਣੀ ਕਮੇਟੀ ਦੀ ਟੀਮ ਮੁੜ ਤੋਂ ਪੁਲਿਸ ਕਮਿਸ਼ਨਰ ਦੇ ਦਫ਼ਤਰ ਪਹੁੰਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ੍ਰੀ ਦਰਬਾਰ ਸਾਹਿਬ ਵੱਲੋਂ ਸੀਪੀ ਸਾਹਿਬ ਨੂੰ ਜਿਹੜਾ ਸਾਈਬਰ ਠੱਗ ਆ, ਜਿਹੜਾ ਲਗਾਤਾਰ ਆਨਲਾਈਨ ਠੱਗੀ ਮਾਰ ਰਿਹਾ, ਉਹਦੇ ਖਿਲਾਫ ਅਸੀਂ ਸੀਪੀ ਸਾਹਿਬ ਨੂੰ ਦਰਖਾਸਤ ਦੇਣ ਆਏ ਆ ਕਿ ਉਹਦੇ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਇਹ ਜਿਹੜਾ ਸਾਈਬਰ ਠੱਗ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਸਹੂਲਤ ਵਾਸਤੇ ਜਿਹੜੀਆਂ ਸਰਾਵਾਂ ਬਣਾਈਆਂ ਗਈਆਂ, ਸੰਗਤਾਂ ਦੀ ਸਹੂਲਤ ਵਾਸਤੇ ਹੀ ਆਨਲਾਈਨ ਕੀਤੀਆਂ ਗਈਆਂ, ਪਰੰਤੂ ਜਿਹੜੇ ਅੱਜ ਕੱਲ੍ਹ ਸਾਈਬਰ ਠੱਗ ਬੈਠੇ ਹਨ, ਉਹ ਕੋਈ ਨਾ ਕੋਈ ਰਸਤਾ ਲੱਭ ਲੈਂਦੇ ਨੇ ਜਿਹਦੇ ਨਾਲ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਸਕਣ। ਇਸੇ ਤਹਿਤ ਹੀ ਅੱਜ ਤੋਂ ਤਕਰੀਬਨ 5-6 ਪਹਿਲਾਂ ਇਹੋ ਹੀ ਠੱਗ ਜਿਹੜਾ ਲੋਕਾਂ ਨਾਲ ਲਗਾਤਾਰ ਠੱਗੀ ਮਾਰ ਰਿਹਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ। ਸਾਡੇ ਇੰਟਰਨੈਟ ਵਿਭਾਗ ਨੇ ਉਹਦੀ ਜਿਹੜੀ ਵੈਬਸਾਈਟ ਉਹਨੇ ਬਣਾਈ ਸੀ, ਉਹ ਬੰਦ ਕਰਵਾਈ, ਪਰੰਤੂ ਉਹਦੇ ਬਾਵਜੂਦ ਆ 2-3 ਦਿਨਾਂ ਤੋਂ ਲਗਾਤਾਰ ਫੇਰ ਸਾਨੂੰ ਉਹਦੇ ਖਿਲਾਫ ਜਿਹੜੀਆਂ ਸੰਗਤਾਂ ਦੀਆਂ ਕੰਪਲੇਂਟਾਂ ਆ ਰਹੀਆਂ ਕਿ ਉਹ ਫੇਰ ਠੱਗੀ ਮਾਰ ਰਿਹਾ। ਉਹਦੇ ਖਿਲਾਫ ਅਸੀਂ ਅੱਜ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਕਿ ਉਹ 'ਤੇ ਤੁਰੰਤ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜੀਆਂ ਸੰਗਤਾਂ ਆਉਂਦੀਆਂ ਉਹਨਾਂ ਦੇ ਮਨਾਂ ਨੂੰ, ਭਾਵਨਾਵਾਂ ਨੂੰ ਠੇਸ ਨਾ ਪਹੁੰਚੇ।
ਸੀਪੀ ਸਾਹਿਬ ਵੱਲੋਂ ਕੀ ਵਿਸ਼ਵਾਸ ਦਿਲਾਇਆ ਗਿਆ?
ਸੀਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਤੁਰੰਤ ਉੱਤੇ ਪਰਚਾ ਕਰਕੇ ਤੇ ਉਹਨੂੰ ਬੰਦੇ ਨੂੰ ਟਰੇਸ ਕੀਤਾ ਜਾਊਗਾ ਤੇ ਉੱਤੇ ਬਣਦੀ ਤੁਰੰਤ ਕਾਰਵਾਈ ਕੀਤੀ ਜਾਊਗੀ। ਤੇ ਮੇਰੀ ਜਿੱਥੇ ਸੀਪੀ ਸਾਹਿਬ ਨੂੰ ਅਸੀਂ ਜਿੱਥੇ ਦਰਖਾਸਤ ਦਿੱਤੀ, ਉੱਥੇ ਮੈਂ ਸੰਗਤਾਂ ਨੂੰ ਬੇਨਤੀ ਵੀ ਕਰਦਾ ਤੇ ਅਪੀਲ ਵੀ ਕਰਦਾ ਕਿ ਕਿਰਪਾ ਕਰਕੇ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆਪਣੀਆਂ ਵੈਬਸਾਈਟਾਂ, ਕੇਵਲ ਤੇ ਕੇਵਲ ਉੱਥੇ ਹੀ ਕਮਰਾ ਬੁੱਕ ਕੀਤਾ ਜਾਵੇ। ਜਿਹੜੇ ਇਹੋ ਜਿਹੇ ਸਾਈਬਰ ਠੱਗ ਆ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਨਾ ਬੁਕਿੰਗ ਕੀਤੀ ਜਾਵੇ ਤੇ ਨਾ ਹੀ ਉਹਨਾਂ ਨੂੰ ਕੋਈ ਪੇਮੈਂਟ ਦਿੱਤੀ ਜਾਵੇ।
ਨਹੀਂ, ਪਹਿਲਾਂ ਵੀ ਸ਼ਿਕਾਇਤ ਦਿੱਤੀ ਗਈ ਸੀ ਜੀ ਤੇ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ। ਤੇ ਅੱਜ ਤੋਂ 5-6 ਮਹੀਨੇ ਪਹਿਲਾਂ ਇੱਕ ਜੰਮੂ ਦੀ ਕੁੜੀ ਨਾਲ ਵੀ ਠੱਗੀ ਵੱਜੀ ਸੀ, ਇੱਕ ਅਮਰੀਕਾ ਤੋਂ ਐਨਆਰਆਈ ਮੁੰਡਾ ਆਇਆ ਸੀ, ਉਹਦੇ ਨਾਲ ਵੀ ਠੱਗੀ ਵੱਜੀ।
ਜਿਹੜੀ ਤਕਰੀਬਨ ਪਹਿਲਾਂ 5-6 ਮਹੀਨੇ ਪਹਿਲਾਂ ਕੰਪਲੇਂਟ ਅਸੀਂ ਦਿੱਤੀ, ਉੱਤੇ ਤਕਰੀਬਨ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਪ੍ਰਸ਼ਾਸਨ ਵੱਲੋਂ, ਪਰੰਤੂ ਫਿਰ ਵੀ ਅੱਜ ਅਸੀਂ ਸੀਪੀ ਸਾਹਿਬ, ਉਦੋਂ ਰੰਧਾਵਾ ਸਾਹਿਬ, ਦੂਜੇ ਭੁੱਲਰ ਸਾਹਿਬ ਹੁੰਦੇ ਸੀ, ਹੁਣ ਅੱਜ ਕੱਲ੍ਹ ਜਿਹੜੇ ਆ ਢਿੱਲੋਂ ਸਾਹਿਬ ਆਏ, ਉਹਨਾਂ ਨੂੰ ਅਸੀਂ ਦੁਬਾਰਾ ਕੰਪਲੇਂਟ ਕੀਤੀ ਹੈ। ਸਾਈਬਰ ਠੱਗ ਹੋਈ ਆ, ਸੇਮ ਹੀ ਉਹਨੇ ਫੋਟੋਆਂ ਲਾਈਆਂ, ਸੇਮ ਹੀ ਉਹ ਫੋਟੋ ਲਾ ਕੇ ਉਹ ਜਿਹੜਾ ਸਾਈਬਰ ਠੱਗੀ ਮਾਰਦਾ, ਪਰੰਤੂ ਅਜੇ ਤੱਕ ਬੰਦਾ ਟਰੇਸ ਨਹੀਂ ਹੋ ਸਕਿਆ।